ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਆਪਾਂ ਜਿਹੜੀ ਗੱਲਬਾਤ ਕਰਨੀ ਦੋ ਤਿੰਨ ਨੁਕਤਿਆਂ 'ਤੇ ਕਰਨੀ ਆ। ਇੱਕ ਤਾਂ ਹੁਣ ਜਿਵੇਂ ਮੌਸਮ ਦੇ ਵਿੱਚ ਤਬਦੀਲੀ ਆ ਉਹ ਆ ਰਹੀ ਆ, ਮੀਂਹ ਆ ਜਿਹੜੇ ਥੋੜ੍ਹੇ ਜਿਹੇ ਪਛੇਤੇ ਜਿਹੜੇ ਟਾਈਮ ਵੱਲ ਨੂੰ ਸ਼ਿਫਟ ਹੋ ਗਏ। ਹੁਣ ਜਿਹੜੇ ਮੀਂਹ ਉਹ ਪੈਣੇ ਸ਼ੁਰੂ ਹੋਏ ਆ। ਪਹਿਲਾਂ ਟੁੱਟਵੇਂ ਮੀਂਹ ਪੈਂਦੇ ਰਹੇ, ਜੁਲਾਈ ਅਗਸਤ ਤਕਰੀਬਨ ਸੁੱਕਾ ਹੀ ਲੰਘ ਗਿਆ। ਅਗਸਤ ਦੇ ਅੱਧ ਅਗਸਤ ਤੋਂ ਬਾਅਦ ਜਿਹੜੇ ਹੈਗੇ ਟੁੱਟਵੇਂ ਮੀਂਹ ਸ਼ੁਰੂ ਹੋਏ। ਹੁਣ ਜਿਹੜਾ ਹੈਗਾ ਸਤੰਬਰ ਚੜ੍ਹਿਆ ਤਾਂ ਜਿਹੜੇ ਮੀਂਹ ਆ ਉਹਨਾਂ ਦੀ ਜਿਹੜੀ ਫਰੀਕੁਐਂਸੀ ਆ, ਉਹਨਾਂ ਦੀ ਜਿਹੜੀ ਸੀਵੀਅਰਟੀ ਉਹ ਵੱਧ ਗਈ ਆ। ਤਾਂ ਇਸ ਤਰ੍ਹਾਂ ਲੱਗਦਾ ਜਿਵੇਂ ਮੌਸਮ ਦੇ ਵਿੱਚ ਨਾ ਜਿਹੜੇ ਮੀਂਹ ਆ ਉਹ ਜਾਂ ਅਗੇਤੇ ਨਹੀਂ ਪਏ ਤਾਂ ਪਛੇਤੇ ਪੈਣ ਦੇ ਚਾਂਸ ਪੂਰੇ ਆ। ਹੁਣ ਤੁਸੀਂ ਦੇਖੋ ਕਿ ਕੱਲ੍ਹ ਅਤੇ ਅੱਜ 'ਚ ਜਿਵੇਂ 2, 3, 4, ਜਿਹੜੀ 2, 1, 2, 3 ਸਤੰਬਰ ਨੂੰ ਜੇ ਆਪਾਂ ਕਹਿ ਲਈਏ ਮੌਸਮ ਜਿਹੜਾ ਹੈਗਾ ਟੁੱਟਵਾਂ ਵਿਗੜਦਾ ਰਿਹਾ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿਹੜਾ ਮੌਸਮ ਉਹ ਜਿਹੜੇ 2-3 ਦਿਨ ਬੱਦਲਵਾਈ ਰਹਿ ਕੇ ਉਹ ਤੋਂ ਬਾਅਦ ਫਿਰ ਜਿਹੜਾ ਹੈਗਾ ਮੀਂਹ ਦੇ ਆਸਾਰ ਬਣਦੇ ਆ। ਅਤੇ ਉਸ ਤੋਂ ਬਾਅਦ ਜਦੋਂ ਮੌਸਮ ਸਾਫ਼ ਹੋਊਗਾ, ਚਾਹੇ ਉਹ 2 ਦਿਨ ਹੁੰਦਾ, 4 ਦਿਨ ਹੁੰਦਾ, 5 ਦਿਨ ਹੁੰਦਾ, ਫਿਰ ਟੈਂਪਰੇਚਰ ਅਪ ਹੋਊਗਾ। ਤਾਂ ਇਹਦਾ ਮਤਲਬ ਇਹ ਹੈ ਕਿ ਮੌਸਮ ਜਿਹੜਾ ਹੈਗਾ ਇਹ ਲਗਾਤਾਰ ਵਿਗੜਦੇ ਰਹਿਣ ਦੇ ਆਸਾਰ ਆ ਵੀ ਕੁਝ ਦਿਨ ਧੁੱਪ ਲੱਗ ਗਈ, ਫੇਰ ਵਿਗੜਿਆ, ਤਾਂ ਸਤੰਬਰ ਦੇ ਮਹੀਨੇ 'ਚ ਹੋ ਸਕਦਾ ਕਿ ਇਸ ਤਰ੍ਹਾਂ ਦਾ ਮੌਸਮ ਰਹੇ ਅੱਧ ਸਤੰਬਰ ਤਾਈਂ ਜਾਂ ਸਤੰਬਰ ਦੇ ਐਂਡ ਤਾਈਂ। ਤਾਂ ਇਹ ਚੀਜ਼ ਹੈ ਜਿਹੜੀ ਜਦੋਂ ਫਸਲ ਆ ਜਿਹੜੀ ਉਹ ਗੋਹ ਵੱਲ ਨੂੰ ਜਾਂਦੀ ਆ, ਕੁਝ ਜਿਹੜੇ ਅਗੇਤੇ ਝੋਨੇ ਆ ਉਹ ਨਿਸਰ ਚੁੱਕੇ ਆ ਜਾਂ ਨਿਸਰ ਰਹੇ ਆ, ਜਾਂ ਬਾਸਮਤੀ ਦੀ ਫਸਲ ਜਿੱਥੇ ਸਬਜ਼ੀਆਂ ਦਾ ਏਰੀਆ, ਆਲੂਆਂ ਦਾ ਏਰੀਆ, ਉੱਥੇ ਜਿਹੜਾ ਹੈਗਾ ਪੱਕ ਕੇ ਤਿਆਰ ਹੋਣ ਵਾਲਾ, ਇਹ ਚੀਜ਼ ਦਾ ਜਿਹੜਾ ਪ੍ਰਭਾਵ ਪੈਂਦਾ। ਤਾਂ ਖਾਸ ਤੌਰ 'ਤੇ ਜਦੋਂ ਫਸਲ ਰੀਪਰੋਡਕਟਿਵ ਸਟੇਜ ਨੂੰ ਜਾਂਦੀ, ਗੋਭ 'ਚ ਹੈ, ਉੱਤੇ ਮੀਂਹ ਪੈਂਦੇ, ਤੇਜ਼ ਹਵਾਵਾਂ ਚੱਲਦੀਆਂ, ਵਿੰਡ ਸਪਲੈਸ਼ਿੰਗ ਹੁੰਦੀ ਆ, ਉਹਦੇ ਨਾਲ ਜਿਹੜਾ ਹੈ ਤੇਜ਼ ਹਵਾਵਾਂ ਅਤੇ ਮੀਂਹ ਦੇ ਨਾਲ ਛੱਟ ਦਾ ਮੀਂਹ ਜਿਹਨੂੰ ਆਪਾਂ ਕਹਿ ਦਈਏ ਝੱਖੜ ਵਾਲਾ ਮੀਂਹ ਆ, ਤਾਂ ਉਹਦੇ ਨਾਲ ਫਸਲ ਦੇ ਉੱਤੇ ਜ਼ਖਮ ਹੁੰਦੇ, ਜਿਹਦੇ ਨਾਲ ਜਿਹੜੀ ਹੈਗੀ ਇਨਫੈਕਸ਼ਨ ਆ, ਚਾਹੇ ਉਹ ਉੱਲੀ ਰੋਗ ਦੀ ਹੈ, ਚਾਹੇ ਉਹ ਬੈਕਟੀਰੀਅਲ ਰੋਗ ਦੀ ਹੈ। ਉੱਲੀ ਰੋਗਾਂ ਦੇ ਵਿੱਚ ਜਿਵੇਂ ਬਲਾਈਟ ਹੋ ਗਈ, ਸ਼ੀਥ ਬਲਾਈਟ ਹੋ ਗਈ, ਪੈਨੀਕਲ ਬਲਾਈਟ ਹੋ ਗਈ ਜਾਂ ਬੈਕਟੀਰੀਅਲ ਪੈਨੀਕਲ ਬਲਾਈਟ ਹੋ ਗਈ, ਬੈਕਟੀਰੀਅਲ ਲੀਫ ਬਲਾਈਟ ਹੋ ਗਈ, ਸ਼ੀਥ ਰੋਟ ਹੋ ਗਈ, ਤਾਂ ਇਸ ਤਰ੍ਹਾਂ ਦੇ ਜਿਹੜੇ ਹੈਗੇ ਆ ਫੰਗਸ ਸਪੋਰ ਜੇ ਪਏ ਆ ਜਾਂ ਬੈਕਟੀਰੀਆ ਪਏ ਆ, ਤਾਂ ਉਹ ਜਿਹੜੇ ਹੈਗੇ ਆ ਇਨਫੈਕਸ਼ਨ ਕਰਦੇ ਆ। ਦੂਸਰਾ ਹੈ ਕਿਸਾਨ ਵੀਰਾਂ ਦਾ ਸਵਾਲ ਹੁੰਦਾ ਕਿ ਇਹਦੇ ਨਾਲ ਸੁੰਡੀ ਸਾਡੀ ਜਿਹੜੀ ਹੈਗੀ ਆ ਮੀਂਹ ਪੈਣ ਨਾਲ ਸੁੰਡੀ ਘਟੂ ਜਾਂ ਵਧੂ ਜਾਂ ਬਿਮਾਰੀ। ਦੇਖੋ ਕਿਸਾਨ ਵੀਰੋ, ਜਦੋਂ ਮੀਂਹ ਪੈਂਦਾ, ਜਿਹੜੇ ਦਿਨਾਂ ਦੇ ਵਿੱਚ ਮੀਂਹ ਪੈਂਦਾ, ਜਿਵੇਂ ਅੱਜ ਦਾ ਮੌਸਮ ਹੈ, ਤੁਸੀਂ ਕਮੈਂਟ ਕਰਕੇ ਆਪਦੇ ਏਰੀਏ ਦਾ ਮੌਸਮ ਵੀ ਦੱਸ ਦਿਓ ਮੀਂਹ ਕਿਸ ਤਰ੍ਹਾਂ, ਤਾਂ ਉਦੋਂ ਜਿਹੜਾ ਹੈਗਾ ਇੱਕਦਮ ਟੈਂਪਰੇਚਰ ਡਾਊਨ ਆਉਂਦਾ, ਠੰਡਾ ਹੁੰਦਾ, ਇੱਕ ਮੀਂਹ ਦਾ ਪ੍ਰਭਾਵ ਹੁੰਦਾ, ਤਾਂ ਉਸ ਟਾਈਮ ਦੇ ਉੱਤੇ ਪੱਤਾ ਲਪੇਟ ਤਾਂ ਬਿਲਕੁਲ ਸਾਫ਼ ਹੋ ਜਾਂਦੀ ਆ। ਜਿਹੜੀ ਗੋਭ ਵਾਲੀ ਸੁੰਡੀ ਆ ਉਹ ਡੀਐਕਟੀਵੇਟ, ਮਤਲਬ ਕਿ ਥੋੜ੍ਹੀ ਜਿਹੀ ਸੁਸਤ ਹਾਲਾਤ ਦੇ ਵਿੱਚ ਹੋ ਜਾਂਦੀ ਹੈ। ਜੇ ਮੀਂਹ ਭਰ ਕੇ ਪੈਂਦਾ ਤਾਂ ਉਹਦੇ ਨਾਲ ਜਿਹੜੀ ਹੈਗੀ ਆ ਉਹਦੀ ਜਿਹੜੀ ਅਟੈਕ ਆ ਉਹ ਘੱਟ ਵੀ ਸਕਦਾ।
ਪਰ ਜਿਵੇਂ ਹੀ ਉੱਲੀ ਰੋਗ ਦਾ ਜਿਹੜਾ ਹੈਗਾ ਟੈਂਪਰੇਚਰ ਡਾਊਨ ਆ, ਉਹਨਾਂ ਜੇ ਇਨਫੈਕਸ਼ਨ ਆ ਉਹ ਇੱਕ ਦਿਨ ਦੋ ਦਿਨ ਰੁਕ ਸਕਦੀ, ਪਰ ਜਿਵੇਂ ਹੀ ਟੈਂਪਰੇਚਰ ਅਪ ਹੁੰਦਾ, ਹਵਾ 'ਚ ਨਮੀ ਹੈਗੀ ਆ, ਟੈਂਪਰੇਚਰ ਅਪ ਹੁੰਦਾ, ਗਰਮੈਸ਼ ਬਣਦੀ, ਤਾਂ ਉਹਦੇ ਨਾਲ ਇਨਫੈਕਸ਼ਨ ਦੇ ਅਸਾਰ ਵੱਧਦੇ ਆ। ਇਨਫੈਕਸ਼ਨ ਜੇ ਖੇਤ 'ਚ ਪਹਿਲਾਂ ਹੀ ਹੈਗੀ ਤਾਂ ਉਹਦੀ ਜਿਹੜੀ ਹੈਗੀ ਆ ਤੇਜ਼ੀ ਹੈ, ਉਹਦੀ ਜਿਹੜੀ ਸਪੀਡ ਆਪਾਂ ਕਹਿ ਸਕਦੇ ਹਾਂ ਕਿ ਉਹ ਵੱਧ ਸਕਦੀ ਹੈ। ਇਸ ਚੀਜ਼ ਦਾ ਬੜਾ ਧਿਆਨ ਰੱਖਣ ਦੀ ਜ਼ਰੂਰਤ ਹੈ, ਬਲਾਸਟ ਤੋਂ ਵੀ, ਬਲਾਸਟ ਵਾਲੇ ਪੱਖ ਤੋਂ, ਬਲਾਈਟ ਵਾਲੇ ਪੱਖ ਤੋਂ। ਤਾਂ ਜਿਹੜਾ ਜ਼ਰੂਰਤ ਹੈ ਜਿਹੜਾ ਇਸ ਸਮੇਂ ਜਿਹੜੀ ਫਸਲ ਦਾ ਲਗਾਤਾਰ ਨਿਰੀਖਣ ਕਰਦੇ ਰਹਿਣਾ, ਕਿਉਂਕਿ ਮੀਂਹਾਂ ਦੇ ਵਿੱਚ ਤਾਂ ਆਪਾਂ ਮੀਂਹ ਦੇ ਵਿੱਚ ਤਾਂ ਸਪਰੇਅ ਵੀ ਨਹੀਂ ਕਰ ਸਕਦੇ। ਮੀਂਹ ਤੋਂ ਬਾਅਦ ਜਦੋਂ ਮੌਸਮ ਸਾਫ਼ ਹੁੰਦਾ ਜਾਂ ਕਈ ਖੇਤਾਂ 'ਚ ਪਾਣੀ ਜ਼ਿਆਦਾ ਭਰ ਜਾਂਦਾ, ਪਾਣੀ ਜਦੋਂ ਡਾਊਨ ਆਉਂਦਾ ਤਾਂ ਉਦੋਂ ਬਾਅਦ ਹੀ ਆਪਾਂ ਜਿਹੜੀ ਹੈਗੀ ਸਪਰੇਅ ਜਾਂ ਖੇਤ 'ਚੋਂ ਪਾਣੀ ਕੱਢਣਾ ਪੈਂਦਾ ਆਪਾਂ ਨੂੰ, ਨਹੀਂ ਤਾਂ ਮੁੱਢਾਂ ਦਾ ਗਲ ਜ਼ਿਆਦਾ ਤੇਜ਼ੀ ਨਾਲ ਵੱਧਦਾ। ਤਾਂ ਇੱਕ ਹੁੰਦਾ ਸਵਾਲ ਕਿਸਾਨ ਵੀਰਾਂ ਦਾ ਕਿ ਅਸੀਂ ਸਪਰੇਅ ਕੀਤੀ, ਅੱਧੇ ਘੰਟੇ ਬਾਅਦ ਮੀਂਹ ਪੈ ਗਿਆ, ਘੰਟੇ ਬਾਅਦ ਪੈ ਗਿਆ, 2 ਘੰਟਿਆਂ ਬਾਅਦ ਪੈ ਗਿਆ, ਤਾਂ ਵੀ ਸਾਡੀ ਸਪਰੇਅ ਅਸਰ ਕਰੂ ਜਾਂ ਨਾ ਕਰੂ। ਦੇਖੋ ਕਿਸਾਨ ਵੀਰ, ਉਹ ਡਿਪੈਂਡ ਕਰਦਾ ਕਿ ਤੁਸੀਂ ਸਪਰੇਅ ਕਿਹੜੀ ਕੀਤੀ ਆ, ਕਿਉਂਕਿ ਜ਼ਿਆਦਾਤਰ ਹੁਣ ਇਸ ਟਾਈਮ ਆ ਜਿਹੜੇ ਸਿਸਟੈਮਿਕ ਟੈਕਨੀਕਲ ਆ ਰਹੇ ਆ, ਕੁਝ ਕੁ ਕੰਟੈਕਟ ਟੈਕਨੀਕਲ ਆ ਰਹੇ ਆ। ਜਿਵੇਂ ਖਾਸ ਤੌਰ 'ਤੇ ਆਪਾਂ ਕੋਪਰ ਬੇਸਡ ਉੱਲੀ ਨਾਸ਼ਕਾਂ ਦੀ ਗੱਲ ਕਰੀਏ, ਕੋਪਰ ਆਕਸੀਕਲੋਰਾਈਡ ਹੈ, ਕੋਪਰ ਹਾਈਡਰੋਕਸਾਈਡ ਹੈ, ਜਾਂ ਜਨੇਬ ਹੈ ਜਾਂ 78 ਹੈ, ਜਾਂ ਕੋਈ ਕੈਪਟਾਨ ਹੈ, ਜਾਂ ਕੋਈ ਮੈਨਕੋਜਬ ਹੈ, ਇਸ ਤਰ੍ਹਾਂ ਦੇ ਜਿਹੜੇ ਕੰਟੈਕਟ ਨੇ ਬੇਸਡ ਨੇ, ਉਹ ਰਿਜ਼ਲਟ ਤਾਂ ਦਿੰਦੇ ਹੁੰਦੇ ਜਦੋਂ ਸਪਰੇਅ ਤੋਂ ਬਾਅਦ ਉਹ ਪੱਤਿਆਂ ਦੇ ਉੱਤੇ, ਕਿਉਂਕਿ ਉਹਨਾਂ ਨੇ ਜਿੱਥੇ ਜਿੱਥੇ ਪਏ ਆ ਓਨੇ ਓਨੇ ਸਪੋਰ ਮਾਰਨੇ ਕੰਟੈਕਟ ਦੇ ਨਾਲ, ਅਤੇ ਜਿੰਨਾ ਚਿਰ ਉਹ ਫਸਲ ਦੇ ਉੱਤੇ ਸੁੱਕਦੇ ਨਹੀਂ, ਲਗਭਗ ਲਗਭਗ ਇਹ 7-8 ਘੰਟਿਆਂ ਤੋਂ 12 ਘੰਟੇ ਦਾ ਸਮਾਂ ਵੀ ਲੈ ਜਾਂਦੇ ਆ ਪੱਤੇ ਦੇ ਉੱਤੇ ਜਿਹੜਾ ਪੂਰਾ ਡਰਾਈ ਹੋਣ ਵਾਸਤੇ, ਜਿਹੜੀ ਲੀਫ ਦੀ ਸਤ੍ਹਾ ਪੂਰੀ ਡਰਾਈ ਹੋ ਜਾਵੇ। ਤਾਂ ਇਹਨਾਂ 'ਤੇ ਜੇ ਮੀਂਹ ਪੈਂਦਾ ਅੱਧੇ ਘੰਟੇ ਬਾਅਦ, ਘੰਟੇ ਬਾਅਦ, 2 ਘੰਟੇ ਬਾਅਦ, ਤਾਂ ਉਹ ਜਿਹੜਾ ਹੈਗਾ ਰਿਜ਼ਲਟ ਦੇ ਚਾਂਸ ਬਹੁਤ ਘੱਟ ਨੇ। ਜਿਹੜੇ ਸਿਸਟੈਮਿਕ ਟੈਕਨੀਕਲ ਆਉਂਦੇ ਜ਼ਿਆਦਾ ਹੁਣ ਜਿਹੜੇ ਆਉਂਦੇ ਆ, ਉਹ ਰੇਨ ਫਾਸਟਿੰਗ ਹੁੰਦੇ ਆ, ਮਤਲਬ ਕਿ ਜਿਵੇਂ ਆਪਾਂ ਸਪਰੇਅ ਕੀਤੀ ਉਹ ਨਾਲ ਦੀ ਨਾਲ ਜਿਹੜੇ ਹੈਗੇ ਉਹ ਫਸਲ ਦੇ ਵਿੱਚ ਪੱਤਿਆਂ ਰਾਹੀਂ ਜਿਹੜੇ ਹੈਗੇ ਐਂਟਰੀ ਕਰਨਾ ਸ਼ੁਰੂ ਕਰ ਦਿੰਦੇ ਆ। ਤਾਂ ਤਕਰੀਬਨ ਆਪਾਂ ਕਹਿ ਲਈਏ ਕਿ ਅੱਧਾ ਪੌਣੇ ਘੰਟੇ ਤੋਂ ਲੈ ਕੇ ਜੇ 2 ਕੁ ਘੰਟੇ ਲੰਘ ਜਾਂਦੇ ਆ, ਤਾਂ ਭਾਰੇ ਮੀਂਹ ਦੇ ਵਿੱਚ ਵੀ ਆਪਾਂ ਨੂੰ ਜਿਹੜੇ ਚੰਗੇ ਰਿਜ਼ਲਟ ਜਿਹੜੇ ਹੈਗੇ ਆਪਾਂ ਨੂੰ ਮਿਲ ਜਾਂਦੇ। ਜੇ ਸਿਸਟੈਮਿਕ ਟੈਕਨੀਕਲ ਕੀਤਾ, ਉਹ 'ਚ ਘਬਰਾਉਣ ਦੀ ਜ਼ਰੂਰਤ ਨਹੀਂ। ਸਗੋਂ ਧੁੱਪ ਚੜ੍ਹੀ ਦੇ ਵਿੱਚ ਜਦੋਂ ਆਪਾਂ ਦੁਪਹਿਰੇ ਕਰਦੇ ਹਾਂ, ਉਹਦੇ ਨਾਲ ਜਿਹੜੀ ਇਨਟੇਕ ਹੈ, ਉਹਦੀ ਐਂਟਰੀ ਆ, ਉਹ ਸਲੋਅ ਹੁੰਦੀ ਹੈ। ਜੇ ਆਪਾਂ ਬੱਦਲਵਾਈ ਜਾਂ ਸਵੇਰ ਸ਼ਾਮ ਨੂੰ ਕਰਦੇ ਹਾਂ ਤਾਂ ਉਹ ਬੜੀ ਜਲਦੀ ਜਿਹੜੇ ਹੈਗੇ ਆ ਬੂਟੇ ਦੇ ਅੰਦਰ ਸਮਾ ਜਾਂਦੇ ਆ। ਸੋ ਇਹਨਾਂ ਬੇਨਤੀਆਂ ਦੇ ਹੋਰ ਕੋਈ ਸਵਾਲ ਹੋਵੇ, ਸੁਝਾਅ ਹੋਵੇ, ਜ਼ਰੂਰ ਦੱਸਣਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਖੁਸ਼ ਰਹੋ, ਖੁਸ਼ਹਾਲ ਰਹੋ, ਆਬਾਦ ਰਹੋ, ਪਰਮਾਤਮਾ ਮਿਹਰ ਕਰਨ।